ਤੇ ਹਾਂਜੀ ਜੀ, ਜੈ ਪੀਰ ਬਾਬਾ ਸ਼ੇਖ ਪੱਖੋ ਸ਼ਾਹ ਜੀ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਆਲੋ ਭੱਟੀ, ਜਿੱਥੇ ਆਪਣੇ ਮੁਕੇਰੀਆਂ ਬਲਾਕ ਦਾ ਸਾਰਿਆਂ ਨਾਲੋਂ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਹੈ। ਇਹ ਕਬੱਡੀ ਕੱਪ ਹੈ ਜਿਹੜਾ ਇੱਕ ਸੌ ਦੋ ਸਾਲ ਪੁਰਾਣਾ ਚੱਲਦਾ ਆ ਰਿਹਾ ਹੈ ਤੇ ਹਰ ਸਾਲ ਹੁੰਦਾ ਹੈ। ਤੇ ਬਾਕੀ ਤੁਹਾਨੂੰ ਜਿੰਨੀ ਵੀ ਇਨਫੋਰਮੇਸ਼ਨ ਹੈ, ਸਾਰੀ ਪਿੰਡ ਦੇ ਸਰਪੰਚ ਸਾਹਿਬ ਦੇਣਗੇ। ਤੇ ਹਾਂਜੀ ਸਰਪੰਚ ਸਾਹਿਬ ਜੀ।
ਧੰਨਵਾਦ ਜੀ, ਜੈ ਬਾਬਾ ਸ਼ੇਖ ਪੱਕੋ ਸ਼ਾਹ ਜੀ ਦੀ। ਇਸ ਸਾਡਾ ਕਬੱਡੀ ਕੱਪ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਇੱਕ ਸੌ ਦੋ ਸਾਲ ਪੁਰਾਣਾ ਟੂਰਨਾਮੈਂਟ, ਜਿਹੜਾ ਕਦੀ ਵੀ ਅਸੀਂ ਕਿਸੇ ਹਾਲਾਤਾਂ 'ਚ ਵੀ ਕਦੀ ਕੈਂਸਲ ਨਹੀਂ ਕੀਤਾ, ਨਾ ਉਹ ਕੈਂਸਲ ਹੁੰਦਾ। ਇਹ ਸਾਡੀ ਪਰੰਪਰਾ ਇੱਕ ਸਾਡੇ ਪਿੰਡ ਦੀ। ਤੋ ਸਾਨੂੰ ਬਾਬਾ ਜੀ ਦਾ ਦਿਹਾੜਾ ਹਰ ਸਾਲ ਇਹ ਇਸੇ ਤਰ੍ਹਾਂ ਧੂਮ-ਧਾਮ ਨਾਲ ਮਨਾਉਣਾ ਪੈਂਦਾ ਜੀ। ਇਸ ਵਾਰ ਅਸੀਂ ਵੀਹ ਤੇ ਇੱਕੀ ਸਤੰਬਰ ਨੂੰ, ਜਿਹੜੇ ਸਾਡੇ ਇੱਕੀ ਵੀਹ ਇੱਕੀ ਸਤੰਬਰ ਨੂੰ ਫਾਈਨਲ ਮੈਚ ਹੋਣਗੇ, ਪਿੰਡ ਆਲੂ ਭੱਟੀ ਵਿੱਚ ਇੰਟਰਨੈਸ਼ਨਲ ਖਿਡਾਰੀ ਆਣਗੇ, ਜਿਹਦੇ ਵਿੱਚ ਅਸੀਂ ਗਿਆਰਾਂ ਲੱਖ ਰੁਪਈਏ ਦਾ ਇਨਾਮ ਵੰਡਾਂਗੇ। ਇਸ ਟੂਰਨਾਮੈਂਟ ਵਿੱਚ ਸਾਡੇ ਪਿੰਡ ਦਾ ਭਰਯੋਗ ਸਹਿਯੋਗ ਹੁੰਦਾ, ਹਰ ਬੰਦਾ ਬਹੁਤ ਮਿਹਨਤ ਨਾਲ ਕੰਮ ਕਰਦਾ। ਵਿੱਚ ਲੰਗਰਾਂ ਦੀ ਸੇਵਾ ਵੀ, ਤਿੰਨ ਚਾਰ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ। ਔਰ ਇਹਦੇ ਵਿੱਚ ਜਿਹੜੇ ਸਾਡੇ ਵੀਰ ਬਾਹਰ ਬੈਠੇ ਨੇ, ਯੂ ਐਸ ਏ ਬੈਠੇ ਨੇ ਜਾਂ ਹੋਰ ਕੰਟਰੀਆਂ 'ਚ ਬੈਠੇ ਨੇ, ਐਨ ਆਰ I ਵੀਰ ਨੇ, ਉਹ ਵੀ ਪੂਰਾ ਆਪਣਾ ਸਹਿਯੋਗ ਦਿੰਦੇ ਨੇ। ਉਹਨਾਂ ਬੱਚਿਆਂ ਦੇ ਕਰਕੇ ਇਹ ਟੂਰਨਾਮੈਂਟ ਅੱਜ ਸਾਡਾ ਬੁਲੰਦੀਆਂ 'ਤੇ ਹੈ। ਇਸ ਕਰਕੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਹੁੰਮ ਹੁਮਾ ਕੇ ਆਲੋ ਭੱਟੀ ਪੁੱਜੋ ਤੇ ਪਿੰਡ ਮੇਲੇ ਦੀ ਸ਼ਾਨ ਵਧਾਓ। ਇੱਥੇ ਤੁਹਾਨੂੰ ਸਾਰਾ ਕੁਝ, ਚਾਹ ਪਾਣੀ, ਰੋਟੀ, ਸਭ ਲੰਗਰ ਮਿਲਣਗੇ। ਤੁਸੀਂ ਖਾ ਪੀ ਕੇ ਤੇ ਐਨ ਕਬੱਡੀ ਦਾ ਆਨੰਦ ਲਓ। ਆਓ ਜੀ, ਪਿੰਡ ਆਲੋ ਭੱਟੀ ਵੀਹ ਤੇ ਇੱਕੀ ਸਤੰਬਰ ਨੂੰ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਆਲੋ ਭੱਟੀ ਪੁੱਜੋ ਤੇ ਆਲੋ ਭੱਟੀ ਦੇ ਮੇਲੇ ਦੀ ਸ਼ਾਨ ਵਧਾਓ। ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਕੰਮਾਂ ਤੋਂ ਵਿਹਲੇ ਹੋ ਕੇ ਤੇ ਸਾਡੇ ਪਿੰਡ ਆਓ ਤੇ ਕਬੱਡੀ ਦਾ ਮਾਣ ਵਧਾਓ।